ਇੱਕ ਵਾਰ ਫਿਰ ਤੋਂ ਸਵਾਗਤ ਹੈ, Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, Punjab ਦੇ ਵਿੱਚ ਹੜ੍ਹਾਂ ਦੀ ਗੱਲ ਕਈ ਦਿਨ ਤੋਂ ਕਰ ਰਹੇ ਹਾਂ। ਕੱਲ੍ਹ ਵੀ ਕਈ ਡੈਮਾਂ ਦੇ ਫਲੱਡ ਗੇਟ ਖੋਲ੍ਹੇ ਗਏ ਸੀ, ਅੱਜ ਵੀ ਖਬਰਾਂ ਨੇ ਕਈ ਪਿੰਡਾਂ ਵਿੱਚ ਪਾਣੀ ਭਰ ਗਿਆ, ਬੰਨ੍ਹ ਟੁੱਟੇ ਆ, ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ। ਤਾਜ਼ਾ ਹਾਲਾਤ ਕਿਸ ਤਰ੍ਹਾਂ ਦੇ ਆ ਜੀ?
ਜੋ ਕੁਝ ਕੱਲ੍ਹ ਸੀ ਉਹਦੇ ਨਾਲੋਂ ਵੱਧ ਵਿਗੜ ਗਿਆ ਤੇ ਅੱਗੋਂ ਖਤਰਾ ਇਹ ਹੈ ਕਿ ਅਗਲੇ ਤਿੰਨ ਦਿਨ, ਯਾਨੀ ਪ੍ਰਸ਼ਾਸਨ ਨੇ ਕਹਿ ਤਾ ਕਿ ਉੱਪਰੋਂ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਆਉਂਦੀਆਂ ਅਗਲੇ ਤਿੰਨ ਦਿਨ ਉਨੱਤੀ ਤਰੀਕ ਤੱਕ ਹਾਲਾਤ ਹੋਰ ਖਰਾਬ ਹੋ ਸਕਦੇ।
ਜੀ।
ਇਹਦਾ ਕਰਕੇ ਸਾਰੇ ਲੋਕਾਂ ਨੂੰ ਇੱਕ ਠਰਮਾ ਰੱਖਣਾ ਪਵੇਗਾ, ਦੂਜਾ ਚੌਕਸ ਰਹਿਣਾ ਪਏਗਾ, ਤੀਜਾ ਇੱਕ ਦੂਜੇ ਦੀ ਬਾਂਹ ਫੜਨੀ ਪਏਗੀ।
ਬਿਲਕੁਲ।
ਸਮਾਂ ਸੰਕਟ ਦਾ। ਜਿਹੜੀਆਂ ਸਥਿਤੀਆਂ ਨੇ ਉਹ ਬਹੁਤ ਖਤਰਨਾਕ ਹੈ। ਭਾਖੜੇ ਤੋਂ ਪਾਣੀ ਛੱਡਿਆ ਜਾ ਰਿਹਾ, ਪਿੱਛੋਂ ਸਤਲੁਜ ਦੇ ਵਹਿਣ ਤੇਜ਼ ਹੋ ਰਿਹਾ। ਰਸਤੇ 'ਚ ਉਹ ਵੇਲਾ ਗਿਆ ਜਦੋਂ ਅਸੀਂ ਸ਼ਾਹਕੋਟ, ਧਰਮਕੋਟ ਤੇ ਤੋਂ ਅੱਗੇ ਦੀਆਂ ਗੱਲਾਂ ਕਰਦੇ ਸਾਂ। ਹੁਣ ਤਾਂ ਪਿੱਛੇ ਵੀ ਲੋਕਾਂ ਨੂੰ ਇਹਨੇ ਭੜਥੂ ਪਾਉਣਾ ਸ਼ੁਰੂ ਕਰਤਾ। ਪੌਂਗ ਡੈਮ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਰਿਹਾ। ਲਗਾਤਾਰ ਪਾਣੀ ਛੱਡੇ ਜਾਣ ਕਰਕੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਆਪਣੇ ਲੋਕਾਂ ਨੂੰ ਚੌਕਸੀ ਵਾਸਤੇ ਕਹਿੰਦੀ ਆ, ਪਰ ਉਹਨਾਂ ਨੂੰ ਬਹੁਤਾ ਫਰਕ ਪਹਾੜਾਂ 'ਚ ਪੈਂਦਾ, ਉਹਦੀ ਗੱਲ ਮੈਂ ਬਾਅਦ 'ਚ ਪਾਊਂ। ਹੁਣ ਸਾਡੇ ਇੱਧਰਲੇ ਪਾਸੇ ਇਹਦੇ ਨਾਲ ਵੀ ਲਗਾਤਾਰ ਪਾਣੀ ਵੱਧ ਰਿਹਾ ਅਤੇ ਬਿਆਸ ਦੇ ਵਿੱਚ ਆ ਕੇ ਜਦੋਂ ਰਾਹ 'ਚ ਮੁਕੇਰੀਆਂ ਖੇਤਰ ਤੋਂ ਤੁਰਦਾ ਤੁਰਦਾ ਸ੍ਰੀ ਹਰਗੋਬਿੰਦਪੁਰ ਦੇ ਲਾਗਿਓਂ ਨੁਕਸਾਨ ਕਰਦਾ ਹਰੀਕੇ ਪੱਤਣ ਤੱਕ ਜਾਂਦਾ, ਉੱਥੋਂ ਅੱਗੇ ਤਾਂ ਫਿਰ ਤਬਾਹੀ ਕਰਦਾ
ਜੀ।
ਅਗਲੇ ਇਲਾਕਿਆਂ 'ਚੋਂ ਜਾ ਕੇ ਹੁਸੈਨੀਵਾਲ ਤੋਂ ਬਾਅਦ ਇੱਕ ਅੱਧੀ ਵਾਰੀ ਪਾਕਿਸਤਾਨ ਫਿਰ ਜਾ ਕੇ ਤੇ ਫਿਰ ਇੱਧਰ ਨੂੰ ਮੁੜਦਾ, ਫਿਰ ਜਾਂਦਾ, ਫਿਰ ਮੁੜਦਾ। ਇੱਧਰ ਮੇਰੇ ਕੋਲ ਕੁਛ ਲੋਕਾਂ ਨੇ ਵੀਡੀਓ ਭੇਜੀਆਂ ਜੰਮੂ ਕਸ਼ਮੀਰ ਤੋਂ ਆਉਂਦੇ ਦਰਿਆਵਾਂ ਦੀਆਂ। ਹੁਣ ਜੰਮੂ ਕਸ਼ਮੀਰ 'ਚ ਅੱਜ ਫਿਰ ਬੱਦਲ ਫਟਿਆ ਤੇ ਪਾਣੀ ਸਾਰਾ ਇੱਧਰ ਹੀ ਆਉਣਾ। ਉਹਨਾਂ ਨੇ ਉੱਥੋਂ ਵਾਲੇ ਦਰਿਆਵਾਂ ਦੇ ਜਿਹੜੇ ਵਹਿਣ ਨੇ ਉਹਨਾਂ ਦੀਆਂ ਵੀਡੀਓ ਭੇਜੀਆਂ। ਉਹ ਪਤਾ ਨਹੀਂ ਲੋਕ ਉੱਥੇ ਕਿੱਦਾਂ ਉਹਨਾਂ ਦੇ ਨਾਲ ਸਿੱਝਦੇ ਹੋਣ। ਉੱਧਰ ਛੋਟੀਆਂ ਨਦੀਆਂ ਜਿਹੜਾ ਪਾਣੀ ਆ ਰਿਹਾ, ਰਾਵੀ ਦੇ ਪਾਣੀ ਨੂੰ ਹੋਰ ਵਧਾ ਕੇ ਤੇ ਨੁਕਸਾਨ ਕਰ ਰਿਹਾ। ਇੱਧਰ ਸਾਡੇ ਵਾਲੇ ਪਾਸੇ ਇਹ ਹਾਲਤ ਆ ਕਿ ਮੈਂ ਆਖਿਆ ਸੀ ਪਹਾੜਾਂ ਦੀ ਗੱਲ ਬਾਅਦ 'ਚ ਕਰੂੰ। ਲਾਰਜੀ ਡੈਮ ਤੋਂ ਪਾਣੀ ਨਹੀਂ ਸੰਭਾਲਿਆ ਜਾ ਰਿਹਾ, ਉਹ ਅੱਗੋਂ ਸਾਡੇ Punjab ਨੂੰ ਆ ਰਿਹਾ। ਜਿਹੜਾ ਇੱਥੋਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਨੂੰ ਜਾਂਦਾ ਰਸਤਾ ਹੈ, ਉਹ ਰਸਤਾ ਦੋ ਤਿੰਨ ਥਾਵਾਂ ਤੋਂ ਅੱਧੀ ਅੱਧੀ ਸੜਕ ਰੁੜ ਗਈ ਹੈ। ਬਾਕੀ ਤੋਂ ਪੁਲਿਸ ਵਾਲੇ ਕਹਿੰਦੇ ਨਾ ਜਾਓ ਜਦ ਤੱਕ ਬਹੁਤੀ ਮਜਬੂਰੀ ਨਾ ਹੋਵੇ। ਬਹੁਤ ਔਖੇ ਹਾਲਾਤ ਹੈ, ਥੋੜ੍ਹੀ ਰੁੜੀ ਆ ਤੇ ਬਾਕੀ ਵੀ ਰੁੜ ਸਕਦੀ ਹੈ, ਥੱਲੇ ਖੱਡਾਂ ਨੇ।
ਜੀ
ਇੱਧਰਲੇ ਪਾਸਿਓਂ ਜਿਹੜਾ ਸਾਡੇ ਪਠਾਨਕੋਟ ਤੋਂ ਚੱਕੀ ਦਰਿਆ ਵਾਲਾ ਪੁਲ ਸੀ ਉਹ ਪਹਿਲਾਂ ਰੁੜ ਗਿਆ, ਉਹਨੂੰ ਉੱਧਰ ਡਲਹੌਜੀ ਵਾਲੇ ਪਾਸੇ ਵੀ ਆਵਾਜਾਈ 'ਚ ਰੁਕਾਵਟਾਂ ਨੇ। ਵੱਡੀ ਗੱਲ ਇਹ ਕਿ ਜਿਹੜੀ ਪਠਾਨਕੋਟ ਤੋਂ ਕਾਂਗੜੇ ਨੂੰ ਰੇਲ ਜਾਂਦੀ ਸੀ ਉਹ ਤਾਂ ਪਹਿਲਾਂ ਬੰਦ ਹੋ ਗਈ ਸੀ। ਅੱਜ ਪਠਾਨਕੋਟ ਤੋਂ ਜਲੰਧਰ ਵੱਲ ਨੂੰ ਰੇਲ ਗੱਡੀਆਂ ਜਿਹੜੀਆਂ ਨੇ ਉਹ ਵੀ ਕੁਝ ਘੱਟ ਕੀਤੀਆਂ, ਕੁਝ ਬੰਦ ਕੀਤੀਆਂ ਨੇ। ਕਹਿੰਦੇ ਆ ਕਿ ਸ਼ਾਇਦ ਰੋਕਣੀਆਂ ਪੈ ਜਾਣ, ਰੋਕੀਆਂ ਕਿ ਨਹੀਂ ਰੋਕੀਆਂ ਮੈਨੂੰ ਪਤਾ ਨਹੀਂ।
ਜੀ।
ਕਿੱਥੇ ਤੇ ਅਸੀਂ ਹਰ ਪਾਸੇ ਲਗਾਤਾਰ ਲਿੰਕ ਵਧਾਉਂਦੇ ਪਏ ਸਾਂ, ਕਿੱਥੇ ਇਹ ਹਾਲਤ ਹੈ ਕਿ ਜਿਹੜੇ ਚੱਲਦੇ ਲਿੰਕ ਸੀ ਉਹ ਵੀ ਰੋਕਣੇ ਪੈ ਰਹੇ ਆ। Punjab ਦੇ ਵਿੱਚ ਚਾਰ ਪੰਜ ਜ਼ਿਲ੍ਹਿਆਂ 'ਚ ਰਿਪੋਰਟਾਂ ਨੇ ਕਿ ਡਿਪਟੀ ਕਮਿਸ਼ਨਰਾਂ ਨੇ ਕਹਿ ਦਿੱਤਾ ਕਿ ਕੱਲ੍ਹ ਦੀ ਛੁੱਟੀ ਕਰੋ ਜਾਂ ਉਹਦੇ ਨਾਲ ਵੀ ਇੱਕ ਅੱਧੀ ਹੋਰ ਵਧਾ ਸਕਦੇ ਆ। ਬੱਚਿਆਂ ਨੂੰ ਛੁੱਟੀਆਂ ਇਸ ਕਰਕੇ ਜ਼ਰੂਰੀ ਹੈ ਕਿ ਉਹਨਾਂ ਦੀ ਜਾਨ ਦਾ ਸਵਾਲ ਹੈ, ਪੜ੍ਹਾਈ ਤਾਂ ਬਾਅਦ 'ਚ ਵੀ ਹੋ ਜੂ। ਸੋ ਹਾਲਾਤ ਖਤਰਨਾਕ ਹੈ। ਜਿੱਥੇ ਇੱਥੇ ਹੈਗੇ ਆ, ਗੁਰਦੁਆਰਿਆਂ ਦੇ ਵਿੱਚੋਂ ਵੀ ਪਿੰਡਾਂ 'ਚ ਅਨਾਉਂਸਮੈਂਟਾਂ ਹੋ ਰਹੀਆਂ ਕਿ ਬਚ ਕੇ ਆਸੇ-ਪਾਸੇ ਜਿੱਥੇ ਜਾ ਸਕਦੇ ਚੱਲ ਜਾਓ, ਪਾਣੀ ਹੋਰ ਆ ਰਿਹਾ। ਸਾਡੀ ਉਹਨਾਂ ਨੂੰ ਹਮਦਰਦੀ, ਅਸੀਂ ਇੱਥੇ ਬੈਠੇ ਸਿਰਫ ਚੇਤਾਵਨੀਆਂ ਦੇ ਸਕਦੇ ਹਾਂ। ਜਦੋਂ ਕੋਈ ਨਵੀਂ ਚੇਤਾਵਨੀ ਆਈ ਪ੍ਰਾਈਮ ਏਸ਼ੀਆ ਤੋਂ ਦੇਣ ਦਾ ਯਤਨ ਕਰਾਂਗੇ, ਪਰ ਅਸਲੀ ਜਿਹੜੀ ਲੜਾਈ ਆ ਉਹਨਾਂ ਨੇ ਲੜਨੀ ਜਿਹੜੇ ਮੁਸ਼ਕਲ 'ਚ ਫਸੇ ਆ, ਸਾਡੀਆਂ ਹਮਦਰਦੀਆਂ ਉਹਨਾਂ ਦੇ ਨਾਲ।
ਜੀ। ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ। ਉਹਨਾਂ ਦੀ ਡਿਗਰੀ ਦਾ ਰੌਲਾ ਲੰਬੇ ਸਮੇਂ ਤੋਂ ਪੈ ਰਿਹਾ ਹੈ। ਹਾਈ ਕੋਰਟ ਨੇ ਹੁਣ ਚਲੋ ਨਵਾਂ ਹੁਕਮ ਵੀ ਜਾਰੀ ਕਰ ਦਿੱਤਾ, ਪਰ ਜਿਹੜਾ ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋਇਆ ਉਹਨੂੰ ਕਿਵੇਂ ਦੇਖਦੇ ਹਾਂ?
ਦੇਖੋ, ਕਿਸੇ ਨੂੰ ਵੀ ਆਪਣੀ ਡਿਗਰੀ ਵਿਖਾਉਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਪ੍ਰਧਾਨ ਮੰਤਰੀ ਜੇ ਸੱਚੇ ਸੁੱਚੇ ਆ ਤੇ ਆਪਣੀ ਡਿਗਰੀ ਵਿਖਾ ਕੇ ਕਹਿਣ ਆਹ ਪਈ ਸਾਹਮਣੇ, ਕਰ ਲਓ ਜੋ ਕਰਨਾ। ਇਹ ਗੱਲ ਉਹਨਾਂ ਨੇ ਅੱਜ ਤੱਕ ਨਹੀਂ ਆਖੀ। ਉਹਨਾਂ ਦੇ ਬਾਰੇ 'ਚ ਭਾਰਤ ਦਾ ਜਿਹੜਾ ਮੁੱਖ ਸੂਚਨਾ ਦਫ਼ਤਰ ਹੈ, ਕੇਂਦਰ ਦਾ ਸੂਚਨਾ ਕਮਿਸ਼ਨ ਹੈ, ਉਹਨਾਂ ਨੇ ਆਰਡਰ ਕੀਤਾ ਸੀ ਡਿਗਰੀ ਵਿਖਾ ਦਿੱਤੀ ਜਾਵੇ। ਯੂਨੀਵਰਸਿਟੀ ਵੀ ਹਾਈ ਕੋਰਟ ਚਲੀ ਗਈ, ਸਰਕਾਰ ਵੀ ਚਲੀ ਗਈ, ਪਾਰਟੀ ਵੀ ਚਲੀ ਗਈ। ਹਾਈ ਕੋਰਟ 'ਚ ਲੰਮੀ ਬਹਿਸ ਤੋਂ ਬਾਅਦ ਕੱਲ੍ਹ ਜੱਜ ਸਾਹਿਬਾਨ ਨੇ ਕਹਿ ਦਿੱਤਾ ਕਿ ਡਿਗਰੀ ਨਹੀਂ ਵਿਖਾਈ ਜਾ ਸਕਦੀ, ਇਹ ਪ੍ਰਾਈਵੇਸੀ ਹੈ। ਇਹਦੇ ਦਰਮਿਆਨ ਜਦੋਂ ਸ਼ੁਰੂ 'ਚ ਵਿਵਾਦ ਛਿੜਿਆ ਸੀ, ਉਦੋਂ ਇੱਕ ਵਾਰੀ ਬੀਜੇਪੀ ਦੇ ਕੁਝ ਲੀਡਰਾਂ ਨੇ ਪਬਲਿਕ ਵਿੱਚ ਆ ਕੇ ਦਾਅਵਾ ਕੀਤਾ ਸੀ ਕਿ ਕੀ ਇਹ 'ਚ ਗਲਤ ਕੀ ਆ, ਵੇਖੋ ਸਾਡੇ ਕੋਲ ਡਿਗਰੀ ਪਈ। ਉਹ ਕਹਿੰਦੇ ਸੀ ਡਿਗਰੀ ਯੂਨੀਵਰਸਿਟੀ 'ਚੋਂ ਕਿਸੇ ਨੇ ਆਪਣੇ ਤੌਰ 'ਤੇ ਲਿਆਂਦੀ ਹੈ। ਹੁਣ ਬੀਜੇਪੀ ਲੀਡਰਾਂ ਨੇ ਬਾਹਰ ਕੱਢੀ ਕਿ ਕਿਸੇ ਨੇ ਸ਼ਰਾਰਤ ਕੀਤੀ, ਪਤਾ ਨਹੀਂ। ਉਹ ਡਿਗਰੀ ਜਦੋਂ ਆਈ ਉਹਦੇ ਨਾਲ ਵਿਵਾਦ ਹੋਰ ਵੱਧ ਗਿਆ, ਕਿਉਂਕਿ ਪਹਿਲੀ ਗੱਲ ਤਾਂ ਇਹ ਕਿ ਜਦੋਂ ਇਹ ਮੁੱਖ ਮੰਤਰੀ ਬਣੇ ਮੋਦੀ ਸਾਹਿਬ, ਤੇ ਇਹਨਾਂ ਨੇ ਆਪ ਹੀ ਮੰਨਿਆ ਸੀ ਕਿ ਮੈਂ ਤਾਂ ਬਹੁਤ ਘੱਟ ਪੜ੍ਹਿਆ।
ਦੂਜੀ ਗੱਲ ਇਹ ਕਿ ਡਿਗਰੀ ਇਹ ਦੱਸਦੀ ਆ ਕਿ ਇਹਨਾਂ ਨੇ ਬੀ ਏ ਕੀਤੀ ਨਹੀਂ, ਸਿੱਧੀ ਐਮ ਏ ਕਰ ਗਏ। ਇਹ ਕਿੱਦਾਂ ਹੋ ਸਕਦਾ? ਉਹਦੇ 'ਚ ਇਹਦਾ ਜ਼ਿਕਰ ਨਹੀਂ। ਤੀਸਰੀ ਗੱਲ ਇਹ ਚੱਲਦੀ ਹੈ, ਜੋ ਚੱਲ ਰਿਹਾ ਸੋਸ਼ਲ ਮੀਡੀਆ 'ਚ ਮੈਂ ਉਹ ਦੱਸ ਰਿਹਾ, ਮੇਰੇ ਕੋਲ ਕੋਈ ਫਸਟ ਹੈਂਡ ਇਨਫੋਰਮੇਸ਼ਨ ਨਹੀਂ। ਤੀਸਰੀ ਗੱਲ ਇਹ ਕਿ ਜਿਹੜੀ ਡਿਗਰੀ ਮੋਦੀ ਸਾਹਿਬ ਦੀ ਪੇਸ਼ ਕੀਤੀ ਗਈ, ਉਹ ਡਿਗਰੀ ਕੰਪਿਊਟਰਾਈਜ਼ ਸੀ, ਜਦ ਕਿ ਜਿਹੜੇ ਸਾਲ ਦੀ ਉਹ ਡਿਗਰੀ ਆਖੀ ਗਈ, ਉਸ ਸਾਲ ਵਿੱਚ ਅਜੇ ਕੰਪਿਊਟਰ ਯੂਨੀਵਰਸਿਟੀ 'ਚ ਆਈ ਨਹੀਂ ਸੀ। ਉਦੋਂ ਬਾਕੀ ਸਭ ਡਿਗਰੀਆਂ ਹੱਥ ਨਾਲ ਲਿਖੀਆਂ ਜਾਂਦੀਆਂ ਸੀ ਤੇ ਇਹਨਾਂ ਦੀ ਇਕੱਲਿਆਂ ਦੀ ਜਿਹੜੀ ਸੀ ਉਹ ਕੰਪਿਊਟਰ ਨਾਲ ਕਿਉਂ ਆ ਗਈ?
ਜੀ।
ਔਰ ਉਸ ਸਾਲ ਜਿਹੜੀ ਇਹਨਾਂ ਡਿਗਰੀ ਕੀਤੀ, ਉਹ ਹੋਰ ਕਿਸੇ ਨੇ ਉਸ ਸਾਲ ਕੀਤੀ ਨਹੀਂ, ਇਹਨਾਂ ਇਕੱਲੇ ਹੀ ਕੀਤੀ। ਇੱਕ ਵਿਅਕਤੀ ਵਾਸਤੇ ਯੂਨੀਵਰਸਿਟੀ ਨੇ ਉਹ ਸਾਰਾ ਡਿਗਰੀ ਕੋਰਸ ਚਲਾ ਲਿਆ, ਇਹ ਵੀ ਮੰਨਣ 'ਚ ਨਹੀਂ ਆਉਂਦਾ। ਵੱਡੀ ਗੱਲ ਇਹ ਕਿ ਜਿੱਦਣ ਇਹਨਾਂ ਨੂੰ ਡਿਗਰੀ ਦਿੱਤੀ ਗਈ, ਉਹ ਦਿਨ ਵੀ ਇਕੱਲਿਆਂ ਵਾਸਤੇ ਸੀ, ਪਰ ਉਹ ਫੰਕਸ਼ਨ ਕਿੱਥੇ ਗਿਆ, ਕਿਹਨੇ ਕੀਤਾ, ਕਿਹਨੇ ਡਿਗਰੀ ਦਿੱਤੀ, ਉਹ ਨਹੀਂ ਲੱਭਦਾ। ਤੇ ਇਹ ਵੀ ਕਿ ਜਿਹੜੀ ਤਰੀਕ ਪਾਈ ਗਈ ਡਿਗਰੀ ਜਾਰੀ ਕਰਨ ਦੀ, ਉਸ ਤਰੀਕ ਨੂੰ ਐਤਵਾਰ ਸੀ, ਛੁੱਟੀ ਵਾਲੇ ਦਿਨ ਡਿਗਰੀ ਕਿੱਦਾਂ ਜਾਰੀ ਹੋ ਗਈ? ਉਸ ਡਿਗਰੀ ਨੇ ਇੰਨੇ ਨਵੇਂ ਵਿਵਾਦ ਵਧਾਤੇ ਆ। ਇਸ ਵੇਲੇ ਸਾਰੇ ਪਾਸੇ ਸੋਸ਼ਲ ਮੀਡੀਆ 'ਤੇ ਵੀ ਰੌਲਾ ਪੈ ਰਿਹਾ। ਔਰ ਇਹ ਵੀ ਆ ਕਿ ਉਸ ਯੂਨੀਵਰਸਿਟੀ ਦਾ ਜਿਹੜਾ ਚਾਂਸਲਰ ਸੀ, ਉਹਨੂੰ ਬਾਅਦ ਵਿੱਚ ਉਹਦੀ ਟੈਨਿਓਰ ਰਹਿੰਦੀ ਸੀ, ਉਹਦੀ ਮਿਆਦ ਅਜੇ ਰਹਿੰਦੀ ਸੀ, ਕਹਿੰਦੇ ਮਿਆਦ ਰਹਿੰਦੀ ਤੋਂ ਉਹਨੂੰ ਹਟਾ ਦਿੱਤਾ ਗਿਆ। ਹਟਾਉਣ ਦੇ ਕਈ ਤਰੀਕੇ ਹੁੰਦੇ ਆ। ਇੱਕ ਤਰੀਕਾ ਇਹ ਹੁੰਦਾ ਕਿ ਉਹਨੂੰ ਸਰਕਾਰ ਆਰਡਰ ਕਰਕੇ ਹਟਾਵੇ, ਉਹ ਅਦਾਲਤ ਵਿੱਚ ਜਾ ਸਕਦਾ। ਦੂਸਰਾ ਤਰੀਕਾ ਕਿ ਉਹ ਹਾਲਾਤ ਇਹੋ ਜਿਹੇ ਬਣਾ ਦਿੱਤੇ ਜਾਣ ਕਿ ਉਹ ਆਪ ਹੀ ਅਸਤੀਫਾ ਦੇ ਜੇ। ਇੱਕ ਤੀਸਰਾ ਤਰੀਕਾ ਹੁੰਦਾ, ਭਾਰਤ ਦੇ ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵਾਲਾ, ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਬੰਦਾ ਗਿਆ ਕਿੱਥੇ, ਕਿਉਂ ਗਿਆ, ਕਦ ਲਈ ਗਿਆ।
ਜੀ।
ਇੱਥੇ ਅੱਜ ਕੱਲ੍ਹ ਹਾਲਾਤ ਜਿੱਦਾਂ ਦੇ ਵਾਪਰਦੇ ਆ, ਉਹ 'ਚ ਕੋਈ ਨਹੀਂ ਜਾਣਦਾ ਕਿ ਉਹ ਚਾਂਸਲਰ ਨੇ ਅਸਤੀਫਾ ਕਿਉਂ ਦਿੱਤਾ ਸੀ, ਗੱਦੀ ਕਿਉਂ ਛੱਡ ਗਿਆ, ਜਦ ਕਿ ਉਹਦੀ ਮਿਆਦ ਰਹਿੰਦੀ ਸੀ। ਅੱਗੇ ਤਾਂ ਇਹ ਗੱਲ ਚੱਲਦੀ ਸੀ ਕਿ ਮੋਦੀ ਕਹਿੰਦੇ ਸੀ ਮੈਂ ਬਚਪਨ 'ਚ ਚਾਹ ਦੇ ਕੱਪ ਵੇਚਦਾ ਰਿਹਾ ਰੇਲਵੇ ਸਟੇਸ਼ਨ 'ਤੇ। ਜਿਹੜੇ ਰੇਲਵੇ ਸਟੇਸ਼ਨ ਦਾ ਇਹ ਨਾਂ ਲੈਂਦੇ ਸੀ, ਉਹ ਰੇਲਵੇ ਸਟੇਸ਼ਨ ਹੈਗਾ, ਪਰ ਉਹ ਰੇਲਵੇ ਸਟੇਸ਼ਨ ਉਦੋਂ ਬਣਿਆ ਜਦੋਂ ਮੋਦੀ ਜੀ ਦਾ ਬਚਪਨ ਖਤਮ ਹੋ ਚੁੱਕਾ ਸੀ, ਇਹ ਟੀਨੇਜਰ ਤੋਂ ਉੱਪਰ ਚਲੇ ਗਏ ਸੀ। ਹੁਣ ਜਿਹੜੀ ਉਸ ਉਮਰ 'ਚ ਆ, ਜੇ ਇਹਨਾਂ ਚਾਹ ਵੇਚੀ ਹੋਏ ਤੇ ਬਚਪਨ ਦੀ ਗੱਲ ਨਹੀਂ ਬਣਦੀ। ਤੇ ਨਾਲੇ ਉਹ ਛੋਟਾ ਜਿਹਾ ਸਟੇਸ਼ਨ ਸੀ, ਉੱਥੇ ਚਾਹ ਕੌਣ ਖਰੀਦਦਾ ਸੀ ਉਦੋਂ? ਤੇ ਉਹ ਚਾਹ ਜੋਗਾ ਸਟੇਸ਼ਨ ਹੀ ਨਹੀਂ, ਸਟੇਸ਼ਨ ਵੀ ਬਾਅਦ 'ਚ ਬਣਿਆ। ਇੱਕ ਪਿੱਛੋਂ ਦੂਸਰਾ ਵਿਵਾਦ। ਮੋਦੀ ਸਾਹਿਬ ਪਤਾ ਨਹੀਂ ਕਿਉਂ ਵਿਵਾਦਾਂ 'ਚ ਰਹਿ ਕੇ ਖੁਸ਼ ਨੇ। ਕਿਤੇ ਨਾ ਕਿਤੇ ਇਹਨਾਂ ਵਿਵਾਦਾਂ ਦਾ ਅੰਤ ਹੋਣਾ ਚਾਹੀਦਾ। ਜੇ ਇਹਨਾਂ ਡਿਗਰੀ ਲਈ ਤਾਂ ਦਸ ਦਿਨ ਨਹੀਂ ਲਈ ਤੇ ਅਨਪੜ੍ਹ ਵੀ ਇੱਥੇ ਦੁਨੀਆ 'ਚ ਸਾਇੰਟਿਸਟ ਬਣ ਜਾਂਦੇ ਰਹੇ ਆ। ਜੇ ਇਸ ਵੇਲੇ ਕਹਿ ਵੀ ਦੇਣ ਕਿ ਮੇਰੇ ਕੋਲ ਡਿਗਰੀ ਨਹੀਂ ਤੇ ਕੋਈ ਫਰਕ ਨਹੀਂ ਪੈਂਦਾ। ਪਤਾ ਨਹੀਂ ਕਿਉਂ ਇਹਨਾਂ ਨੇ ਵਿਵਾਦ ਆਪ ਹੀ ਇੰਨੇ ਵਧਾ ਲਏ।
ਪੰਨੂ ਸਾਹਿਬ, ਵਿਵਾਦਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਵਿਵਾਦ ਵਨਤਾਰਾ ਦਾ ਵੀ ਹੈ। ਸੁਪਰੀਮ ਕੋਰਟ ਨੇ ਐਸਆਈਟੀ ਬਣਾਈ ਹੈ ਤੇ ਉਹਦੀ ਜਾਂਚ ਹੋਣੀ ਹੈ। ਇਹ ਵਨਤਾਰਾ ਕੀ ਹੈ ਜੀ?
ਵਨਤਾਰਾ ਦੇਸ਼ ਦੇ ਸਭ ਤੋਂ ਵੱਡੇ ਦੋ ਪੂੰਜੀਪਤੀਆਂ ਚੋਂ ਇੱਕ ਪੂੰਜੀਪਤੀ ਮੁਕੇਸ਼ ਅੰਬਾਨੀ ਦੇ ਪੁੱਤਰ ਨੇ ਅਨੰਤ ਨੇ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਜਿਹੜੇ ਜੰਗਲੀ ਜਾਨਵਰ ਆਮ ਤੌਰ ਤੇ ਹੁੰਦੇ ਆ, ਪਰ ਉਹਨਾਂ ਚੋਂ ਕੁਝ ਫਾਲਤੂ ਵੀ ਹੁੰਦੇ ਆ, ਉਹਨਾਂ ਵਾਸਤੇ ਜਿਸ ਤਰ੍ਹਾਂ ਚਿੜੀਆ ਘਰ ਹੁੰਦਾ, ਜਿਸ ਤਰ੍ਹਾਂ ਜ਼ੂ ਹੁੰਦਾ, ਪਸ਼ੂਆਂ ਵਾਸਤੇ ਪੰਛੀਆਂ ਵਾਸਤੇ ਇੱਕ ਆਸ਼ਰਮ ਹੁੰਦਾ, ਇੱਕ ਵਸੇਬਾ ਹੁੰਦਾ, ਇੱਕ ਸ਼ਰਨਗਾਹ ਹੁੰਦੀ। ਉਹ ਹੈ ਇੱਕ ਥਾਂ ਤੋਂ ਇੱਕ ਹਥਨੀ ਲਿਆਂਦੀ ਗਈ, ਹਥਨੀ ਦਾ ਨਾਮ ਮਾਧਰੀ ਸੀ। ਉਸ ਤੋਂ ਬਾਅਦ ਰੌਲਾ ਪੈ ਗਿਆ, ਫਿਰ ਪਤਾ ਲੱਗਾ ਕਿ ਉੱਥੇ ਬਹੁਤ ਸਾਰੇ ਗਲਤ ਕੰਮ ਹੁੰਦੇ। ਹੁਣ ਮਾਮਲਾ ਚਲਾ ਗਿਆ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਤਿੰਨ ਜਣਿਆਂ ਦੀ ਇੱਕ ਕਮੇਟੀ ਬਣਾਤੀ ਅਤੇ ਉਹਦੇ ਮੁਖੀ ਬਣਾਤਾ ਸੁਪਰੀਮ ਕੋਰਟ ਦੇ ਸਾਬਕਾ ਜੱਜ ਜਸਟਿਸ ਚੇਲਮੇਸ਼ਵਰ ਨੂੰ। ਇੱਕ ਵਾਰੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜਸਟਿਸ ਗੋਗੋਈ ਦੀ ਅਗਵਾਈ 'ਚ ਚਾਰ ਜੱਜਾਂ ਨੇ ਬਗਾਵਤ ਕੀਤੀ ਤੇ ਭਾਰਤ ਦੇ ਜੁਡੀਸ਼ਰੀ ਦੇ ਇਤਿਹਾਸ 'ਚ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਚੀਫ ਜਸਟਿਸ ਦੇ ਦੋਸ਼ ਲਾਏ ਸੀ। ਇਹ ਜਸਟਿਸ ਚੇਲਮੇਸ਼ਵਰ ਉਹਨਾਂ 'ਚੋਂ ਸੀ। ਬਾਅਦ ਜਿਹੜਾ ਜਸਟਿਸ ਰੰਜਨ ਗੋਗੋਈ ਸੀ, ਉਹ ਤਾਂ ਸਰਕਾਰ ਦੇ ਪੱਖ 'ਚ ਹੋ ਗਿਆ ਇਹ ਸਾਰੇ ਅੜੇ ਰਹੇ ਸੀ।
ਜੀ।
ਇਹ ਬਾਅਦ 'ਚ ਰਿਟਾਇਰ ਹੋ ਗਏ। ਜਸਟਿਸ ਚੇਲਾਮੇਸ਼ਵਰ ਬਹੁਤ ਸਖਤ ਹੈ। ਜਿਹੜੀ ਡਿਊਟੀ ਲਾਈ ਗਈ ਆ, ਉਹ ਸੁਪਰੀਮ ਕੋਰਟ ਨੇ ਆਖਿਆ ਸਤਾਰਾਂ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਲਿਆਓ ਕਿ ਇਹ ਅੰਬਾਨੀ ਸਾਹਿਬ ਦਾ ਪੁੱਤਰ ਵਿਦੇਸ਼ ਤੋਂ ਜਿਹੜੇ ਜਾਨਵਰ ਮੰਗਾਉਂਦਾ ਰਿਹਾ, ਨਿਯਮਾਂ ਦੀ ਪਾਲਣਾ ਕੀਤੀ ਕਿ ਨਹੀਂ ਕੀਤੀ, ਜੇ ਨਹੀਂ ਕੀਤੀ ਤੇ ਕਿਉਂ ਨਹੀਂ ਕੀਤੀ, ਤੇ ਉਹਨੂੰ ਇਹ ਛੋਟ ਕੌਣ ਦਿੰਦਾ ਸੀ? ਵਿਦੇਸ਼ ਵਿੱਚ ਜਾਨਵਰ ਭੇਜੇ ਤਾਂ ਵੀ ਇਹ ਜਾਨਵਰਾਂ ਦੀ ਤਸਕਰੀ ਦਾ ਅੱਡਾ ਤਾਂ ਨਹੀਂ ਬਣ ਗਿਆ? ਇਹ ਕਈ ਕਿਸਮ ਦੇ ਸ਼ੱਕ ਪੈਦਾ ਹੋਣ ਲੱਗ ਪਏ ਸੀ, ਜਿਹੜੇ ਸ਼ੱਕਾਂ ਦਾ ਕਰਕੇ ਨਾਲ ਹੀ ਇਹ ਆਖਿਆ ਵੀ ਵੇਖੋ ਕਿ ਜਿਹੜੇ ਇਸ ਤਰ੍ਹਾਂ ਦੇ ਜੀਵ ਨੇ ਜਿਨ੍ਹਾਂ ਨੂੰ ਸੰਭਾਲਿਆ ਜਾਂਦਾ, ਜਿਨ੍ਹਾਂ ਬਾਰੇ ਇਹ ਹੈ ਕਿ ਉਹਨਾਂ ਦੇ ਨਾਲ ਜ਼ਿਆਦਤੀ ਨਹੀਂ ਕੀਤੀ ਜਾ ਸਕਦੀ, ਉਹਨਾਂ ਸਾਰਿਆਂ ਬਾਰੇ ਜਿਹੜੇ ਭਾਰਤ ਦੀ ਸਰਕਾਰ ਨੇ ਕਾਨੂੰਨ ਬਣਾਏ ਆ, ਕਿ ਉਹਨਾਂ ਕਾਨੂੰਨਾਂ ਦੀ ਪਾਲਣਾ ਉਸ ਥਾਂ ਤੇ ਹੁੰਦੀ ਹੈ? ਕਮਾਲ ਦੀ ਗੱਲ ਇਹ ਹੈ ਕਿ ਇਸ ਵਾਨਤਾਰਾ ਆਸ਼ਰਮ ਜਿਹੜਾ ਪਸ਼ੂਆਂ ਤੇ ਪੰਛੀਆਂ ਦਾ, ਇਹਦਾ ਉਦਘਾਟਨ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਪਿਛਲੇ ਸਾਲ ਕੀਤਾ ਸੀ। ਜੇ ਇਹਨਾਂ ਨੇ ਉਦਘਾਟਨ ਕੀਤਾ ਸੀ, ਉਸ ਤੋਂ ਬਾਅਦ ਉਹਦੇ ਉੱਤੇ ਇੰਨੇ ਇਲਜ਼ਾਮ ਲੱਗਦੇ ਪਏ ਆ। ਉਹਨਾਂ ਇਲਜ਼ਾਮਾਂ ਨੂੰ ਸੋਸ਼ਲ ਮੀਡੀਆ ਜਾਂ ਕੋਈ ਹੋਰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਧਾਨ ਮੰਤਰੀ ਨਾਲ ਵੀ ਜੋੜਦਾ। ਇਸ ਕਰਕੇ ਸਾਰੀ ਸਪਸ਼ਟਤਾ ਹੋਣੀ ਚਾਹੀਦੀ ਹੈ। ਮਾਮਲਾ ਬਹੁਤ ਉਲਝਿਆ। ਅੱਗੇ ਤੇ ਛੋਟੇ ਅੰਬਾਨੀ ਅਨਿਲ ਅੰਬਾਨੀ ਦਾ ਮਾਮਲਾ ਬਹੁਤ ਭੜਕਿਆ ਪਿਆ ਸੀ, ਹੁਣ ਵੱਡੇ ਅੰਬਾਨੀ ਦੇ ਪੁੱਤਰ ਦਾ ਮਾਮਲਾ ਭੜਕ ਪਿਆ।
ਬਿਲਕੁਲ
ਇਹ ਗੱਲ ਕਾਫੀ ਦੂਰ ਤੱਕ ਜਾ ਸਕਦੀ ਹੈ।
ਜੀ। ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ Punjab ਕਾਂਗਰਸ ਦੇ ਲੀਡਰਾਂ ਦੀ। ਪਾਰਟੀ ਵਿੱਚ ਖਿੱਚੋਤਾਣ ਹੈ, ਬਹੁਤੇ ਲੀਡਰ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ। ਦਿੱਲੀ ਸੱਦਿਆ ਗਿਆ ਸੀ, ਮੀਟਿੰਗ ਹੋਈ ਹੈ, ਕਹਿੰਦੇ ਮੀਟਿੰਗ ਦੇ ਵਿੱਚ ਵੀ ਲੀਡਰਾਂ ਦੀ ਖੜਕੀ ਹੈ। ਕਿਸ ਤਰ੍ਹਾਂ ਦੀ ਮੀਟਿੰਗ ਰਹੀ ਹੈ?
Punjab ਦੀ ਕਾਂਗਰਸ ਇਸ ਵੇਲੇ ਖੁਦਕੁਸ਼ੀ ਕਰਨ ਦੇ ਰਾਹ ਪਈ ਜਾਪਦੀ ਹੈ। ਇੱਕ ਪਾਸਿਓਂ ਰਿਪੋਰਟਾਂ ਇਹ ਨੇ ਕਿ ਅਕਾਲੀ ਉੱਠ ਨਹੀਂ ਸਕੇ, ਉੱਠ ਨਹੀਂ ਰਹੇ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ।
ਜੀ।
ਜਿਹੜਾ ਧੜੇ ਦੇ ਕੋਲ ਪ੍ਰਧਾਨ ਹੈ ਪੁਰਾਣਾ ਬਣਿਆ ਬਣਾਇਆ ਤੇ ਦਫ਼ਤਰ ਆ ਤੇ ਪੈਸਾ, ਉਹਨੂੰ ਲੋਕੀ ਮੂੰਹ ਨਹੀਂ ਲਾਉਂਦੇ, ਤੇ ਜਿਹੜਾ ਧੜਾ ਨਵਾਂ ਉੱਠਿਆ ਉਹ ਅਜੇ ਆਪਣੀ ਉਠਾਣ ਵਾਸਤੇ ਪੜੁੱਲ ਬਣਾਉਂਦਾ ਪਿਆ। ਹਾਲਾਂਕਿ ਪ੍ਰਭਾਵ ਲੋਕਾਂ 'ਚ ਚੰਗਾ ਦੱਸਦੇ ਆ, ਪਰ ਇਹ ਦੋਵੇਂ ਕਾਫੀ ਪਛੇਤ ਵਿੱਚ ਨੇ। ਭਾਜਪਾ ਅਜੇ ਮੁਕਾਬਲੇ ਤੱਕ ਆ ਨਹੀਂ ਸਕੀ, ਪਰ ਉੱਠਦੀ ਪਈ ਆ। ਉਹ ਅਕਾਲੀਆਂ ਨੂੰ ਪਾਸੇ ਕੱਢ ਕੇ ਜਾਂ ਅਕਾਲੀਆਂ ਦੇ ਬੰਦੇ ਤੋੜ ਕੇ ਹੌਲੀ ਹੌਲੀ ਇਸ ਸਥਿਤੀ 'ਚ ਆਉਣਾ ਚਾਹੁੰਦੀ ਹੈ ਕਿ ਦੋ ਹਜ਼ਾਰ ਸਤਾਈ 'ਚ ਬਰਾਬਰ ਦੀ ਤੀਜੀ ਧਿਰ ਬਣ ਜੇ। ਕਾਂਗਰਸ ਬਾਰੇ ਸਾਰੇ ਸਮਝਦੇ ਆ ਕਿ ਅੱਜ ਦੀ ਤਰੀਕ ਵਿੱਚ ਸਰਕਾਰ ਚਲਾ ਰਹੀ ਆਮ ਆਦਮੀ ਪਾਰਟੀ ਦਾ ਜੇ ਕੋਈ ਬਦਲ ਹੈਗਾ ਤੇ ਉਹ ਕਾਂਗਰਸ। ਪਰ ਕਾਂਗਰਸੀਆਂ ਦਾ ਆਪਣਾ ਹਾਲ ਇਹ ਆ ਕਿ ਇਹਨਾਂ 'ਚ ਨੌ ਲੀਡਰ ਤੇ ਤੇਰਾਂ ਚੁੱਲ੍ਹੇ ਆ ਇਹਨਾਂ ਦੇ। ਇਹ ਸਾਰੇ ਦੇ ਸਾਰੇ ਆਪੋ 'ਚ ਅੱਡੋ ਪਾਰਟੀ ਨੇ। ਹੁਣੇ ਹੁਣੇ ਲੁਧਿਆਣਾ ਪੱਛਮੀ ਦੀ ਚੋਣ ਹੋਈ ਆ, ਵਿਧਾਨ ਸਭਾ ਦੀ ਉਪ ਚੋਣ, ਉਹ 'ਚ ਭਾਰਤ ਭੂਸ਼ਣ ਆਸ਼ੂ ਜਿੱਤ ਸਕਦਾ ਸੀ ਜੇ ਸਾਰੇ ਕਾਂਗਰਸੀ ਇਕੱਠੇ ਹੁੰਦੇ। ਨਹੀਂ ਹੋਏ। ਇਹ 'ਚ ਅੱਠ ਨੌ ਜਣੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਨੇ। ਉਹਦੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਆ, ਹਰ ਕੋਈ ਇਹ ਸਮਝਦਾ ਕਿ ਜੇ ਦੂਜਾ ਥੋੜ੍ਹਾ ਜਿਹਾ ਉੱਭਰਿਆ ਤੇ ਮੇਰੇ ਪਛੇਤ ਹੋ ਜਾਏਗੀ, ਇਸ ਕਰਕੇ ਦੂਜੇ ਨੂੰ ਲੱਤ ਅੜਾਵਾਂ, ਆਪ ਅੱਗੇ ਜਾਵਾਂ ਨਾ ਜਾਵਾਂ, ਇਹ ਨਹੀਂ ਜਾਣ ਦੇਣਾ। ਇਹਦੇ ਉੱਤੇ ਸਾਰੇ ਲੱਗੇ ਆ। ਹੁਣ ਤਾਂ ਜਨਤਕ ਜਲਸਿਆਂ ਵਿੱਚ ਵੀ ਸਿੱਧੇ ਤੌਰ 'ਤੇ ਜਨਤਕ ਤੌਰ 'ਤੇ ਇੱਕ ਦੂਸਰੇ ਨਾਲ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ ਹੈ। ਹਾਲਾਤ ਇਹੋ ਜਿਹੇ ਬਣ ਗਏ ਇਹਨਾਂ ਦੇ ਕਿ ਇਸ ਪਾਰਟੀ ਬਾਰੇ ਬਾਹਰ ਵੀ ਗੱਲਾਂ ਚੱਲਦੀਆਂ, ਪਾਰਟੀ ਦੇ ਅੰਦਰ ਵੀ ਚੱਲਦੀਆਂ, ਤੇ ਇੱਕ ਦੋ ਮੌਕਿਆਂ 'ਤੇ ਜਦੋਂ ਕੇਂਦਰ ਕੋਲ ਵੀ ਗਈਆਂ, ਕੇਂਦਰ ਵਿੱਚ ਵੀ ਇਸ ਵੇਲੇ ਕਾਂਗਰਸ ਦੀ ਹਾਈ ਕਮਾਂਡ ਕੀ ਲੋ ਕਮਾਂਡ ਵੀ ਕੋਈ ਨਹੀਂ। ਜੇ ਕੇਂਦਰ ਦੀ ਲੀਡਰਸ਼ਿਪ ਕਾਸੇ ਜੋਗੀ ਹੋਵੇ, ਮੈਂ ਉੱਦਾਂ ਨਿੱਜੀ ਤੌਰ 'ਤੇ ਸਮਝਦਾ ਕਿ ਦੇਸ਼ ਵਿੱਚ ਰਾਹੁਲ ਗਾਂਧੀ ਦਾ ਅਕਸ ਅੱਗੇ ਨਾਲੋਂ ਉੱਭਰ ਰਿਹਾ, ਖਾਸ ਕਰਕੇ ਜਿਹੜਾ ਵੋਟਾਂ ਚੋਰੀ ਦਾ ਮਾਮਲਾ, ਇਹਦੇ 'ਚ ਜਿੰਨੀ ਲੜਾਈ ਲੜੀ ਤੇ ਅਖੀਰ ਚੋਣ ਕਮਿਸ਼ਨ ਨੂੰ ਰਾਹੁਲ ਦੀ ਲੜਾਈ ਦਾ ਕਰਕੇ ਸੁਪਰੀਮ ਕੋਰਟ ਵਿੱਚ ਵੀ ਮੂੰਹ ਦੀ ਖਾਣੀ ਪਈ ਔਰ ਸਾਰੀਆਂ ਵੋਟਾਂ ਜਿਹੜੀਆਂ ਨੇ ਜਿਹੜੀਆਂ ਕੱਟੀਆਂ ਸੀ ਉਹਨਾਂ ਦੇ ਫਾਰਮ ਦੁਬਾਰਾ ਲੈਣੇ ਪੈ ਰਹੇ ਆ। ਉਹਦੇ 'ਚ ਅਠਾਨਵੇਂ ਨੜਿਨਵੇਂ ਪਰਸੈਂਟ ਲੋਕਾਂ ਨੇ ਦੁਬਾਰਾ ਫਾਰਮ ਦੇ ਵੀ ਦਿੱਤੇ ਆ। ਰਾਹੁਲ ਦਾ ਉੱਪਰ ਅਕਸ ਉੱਭਰ ਰਿਹਾ, ਪਰ ਪਾਰਟੀ ਦੇ ਅੰਦਰ ਉਹਦੀ ਜਾਂ ਤਾਂ ਚੱਲਦੀ ਨਹੀਂ, ਚੱਲਦੀ ਹੋਵੇ ਤੇ ਸਾਲ ਹੋ ਗਿਆ ਹਰਿਆਣੇ 'ਚ ਵਿਧਾਨ ਸਭਾ ਚੋਣ ਹੋਈ ਨੂੰ, ਅਜੇ ਤੱਕ ਉਹਨਾਂ ਤੋਂ ਆਪੋਜੀਸ਼ਨ ਲੀਡਰ ਨਹੀਂ ਚੁਣਿਆ ਜਾ ਰਿਹਾ। ਉੱਥੇ ਜੇ ਵੰਡ ਕਰਨੀ ਹੈ ਕਿ ਕੌਣ ਕਿੰਨਾ ਚਿਰ ਬੋਲੂ, ਫੈਸਲਾ ਕਰਨ ਵਾਲਾ ਕੋਈ ਨਹੀਂ। ਜਦੋਂ ਇਹੋ ਜਿਹੀ ਹਾਲਤ ਹੈ ਕੇਂਦਰ ਦੀ, ਤੇ Punjab ਦੇ ਕਾਂਗਰਸੀ ਵੀ ਇਹ ਸਮਝ ਕੇ ਕਿ ਉਹ ਤੇ ਦਖਲ ਦੇਣ ਜੋਗੇ ਨਹੀਂ। ਇਹਨਾਂ ਚੋਂ ਜਿਹੜੇ ਅੱਠ ਨੌ ਜਣੇ ਮੁੱਖ ਮੰਤਰੀ ਦੇ ਦਾਅਵੇਦਾਰ ਆ, ਉਹਨਾਂ ਚੋਂ ਘੱਟੋ ਘੱਟ ਚੌਂ ਬਾਰੇ ਤੇ ਇਹ ਗੱਲਾਂ ਚੱਲਦੀਆਂ ਕਿ ਉਹਨਾਂ ਦਾ ਅੱਖ ਮਟੱਕਾ ਭਾਜਪਾ ਨਾਲ ਵੀ ਚੱਲਦਾ ਜੀ, ਅਸੀਂ ਦੋ ਹਜ਼ਾਰ ਸਤਾਈ ਤੱਕ ਇੱਧਰ ਆ।
ਉਹਦੇ ਬਾਅਦ ਆਪਾਂ ਤੁਹਾਡੇ ਲਈ ਆਉਣਾ, ਤੁਸੀਂ ਸਾਡੇ ਲਈ ਖਾਲੀ ਕੁਰਸੀ ਰੱਖੋ, ਅਸੀਂ ਉੱਥੇ ਆ ਕੇ ਬਹਿਣਾ। ਉਹਦੀ ਝਾਕ ਵਿੱਚ ਹੁਣ ਭਾਜਪਾ ਤੋਂ ਕੱਲ੍ਹ ਨੂੰ ਕੁਛ ਮਿਲੇ ਜਾਂ ਨਾ ਮਿਲੇ, ਉੱਥੇ ਤਾਂ ਪਹਿਲੇ ਹੀ ਕਹਿੰਦੇ ਸਾਰੇ ਚਲੇ ਗਏ ਆ, ਪਤਾ ਨਹੀਂ ਹੋਰ ਕਿਹਨੂੰ ਕਿਹਨੂੰ ਝਾਕ ਆ ਤੇ ਇਹ ਵੀ ਜਾਣ ਨੂੰ ਫਿਰਦੇ ਆ। ਉਹਨੂੰ ਸਾਧ ਨੂੰ ਆਖਿਆ ਤੇਰੇ ਡੇਰੇ 'ਚ ਚੇਲੇ ਬੜੇ ਹੋ ਗਏ ਆ, ਕਹਿੰਦਾ ਕੋਈ ਨਹੀਂ ਆਪੇ ਭੁੱਖੇ ਮਰਦੇ ਭੱਜ ਭੁੱਜ ਜਾਣਗੇ, ਜਦੋਂ ਅਗਲੇ ਪਾਸੇ ਟਿਕਟਾਂ ਨਾ ਮਿਲੀਆਂ ਫਿਰ ਵਾਪਸ ਆ ਜਾਣਗੇ। ਅੱਗੇ ਵੀ ਕਈ ਜਾ ਕੇ ਮੁੜੇ ਆ। ਇਸ ਵੇਲੇ ਇਹਨਾਂ ਨੂੰ ਕੱਲ੍ਹ ਹਾਈ ਕਮਾਂਡ ਨੇ ਸੱਦਿਆ ਸੀ ਦਿੱਲੀ, ਮੀਟਿੰਗ ਹੋਈ ਆ। ਕਹਿੰਦੇ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਨਹੀਂ ਆਇਆ। ਉਸ ਮੀਟਿੰਗ ਵਿੱਚ ਵੀ ਕਹਿੰਦੇ ਕੱਖ ਨਹੀਂ ਹੋਇਆ, ਲੜਦੇ ਗਏ ਸੀ, ਲੜਦੇ ਵਾਪਸ ਆ ਗਏ ਆ। ਜੇ ਕਹੀਏ ਇਹ ਪੱਲੇ ਕੱਖ ਨਹੀਂ ਪਿਆ, ਨਾ ਹੀ ਉਹਨਾਂ ਦੇ ਪੱਲੇ ਪਾ ਕੇ ਆਏ ਆ ਤੇ ਨਾ ਆਪ ਉੱਥੋਂ ਕੁਝ ਖੱਟ ਕੇ ਲਿਆਏ ਆ। ਤੇ ਬਾਰ੍ਹਵੀਂ ਬਰਸੀ ਨਹੀਂ, ਬਾਰਾਂ ਘੰਟਿਆਂ ਬਾਅਦ ਖਾਲੀ ਆ ਗਏ।
ਜੀ ਪੰਨੂ ਸਾਹਿਬ, ਕੁਝ ਗੱਲਾਂ ਵਾਕਈ ਪੱਲੇ ਨਹੀਂ ਪੈਂਦੀਆਂ, ਪਰ ਜਦੋਂ ਲੀਡਰਾਂ ਦੇ ਬਿਆਨ ਇਸ ਤਰ੍ਹਾਂ ਦੇ ਆਉਂਦੇ ਆ, ਉਹ ਧਿਆਨ ਮੰਗਦੇ ਆ। ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਦਾ ਬਿਆਨ ਆਇਆ ਕਿ ਪਹਿਲੇ ਪੁਲਾੜ ਯਾਤਰੀ ਭਗਵਾਨ ਹਨੂਮਾਨ ਸੀ। ਇਹ ਕਹਿਣ ਦੀ ਜ਼ਰੂਰਤ ਕਿਉਂ ਪਈ ਹੈ? ਇਹਦੇ ਪਿਛਲਾ ਕਾਰਨ ਕੀ ਲੱਗਦਾ?
ਇਹ ਭਾਜਪਾ ਦਾ ਲੀਡਰ ਅਨੁਰਾਗ ਠਾਕੁਰ, ਹੁਣ ਅਸੀਂ ਕੀ ਆਖੀਏ, ਸਾਡੇ ਜਲੰਧਰ ਦੇ ਇੱਕ ਕਾਲਜ ਦਾ ਪੜ੍ਹਿਆ, ਜੇ ਉਹ ਇੰਨਾ ਗੁਣੀ ਗਿਆਨੀ ਹੋ ਗਿਆ ਕਿ ਹਨੂਮਾਨ ਜੀ ਨੂੰ ਭਾਰਤ ਦਾ ਭਾਰਤ ਦਾ ਕੀ ਦੁਨੀਆ ਦਾ ਸਭ ਤੋਂ ਪਹਿਲਾ ਪੁਲਾੜ ਯਾਤਰੀ ਕਹਿਣ ਡਿਆ, ਉਹਨੂੰ ਥੋੜ੍ਹੀ ਜਿਹੀ ਹੋਰ ਖੇਚਲ ਕਰਨੀ ਚਾਹੀਦੀ ਹੈ ਕਿ ਅਸੀਂ ਕਹਿੰਦੇ ਹਾਂ ਕਿ ਬ੍ਰਹਮਾ ਜੀ ਵੀ ਉੱਪਰ ਰਹਿੰਦੇ ਨੇ, ਭਗਵਾਨ ਵੀ ਉੱਪਰ ਰਹਿੰਦੇ ਨੇ, ਸਾਰੇ ਭਗਵਾਨ ਉੱਪਰ ਰਹਿੰਦੇ ਨੇ, ਇੰਦਰ ਜੀ ਵੀ ਉੱਪਰ ਰਹਿੰਦੇ ਆ। ਫਿਰ ਇਹ ਵੀ ਕਹਿ ਦੇਣਾ ਚਾਹੀਦਾ ਕਿ ਉਹ ਪੁਲਾੜ ਸਟੇਸ਼ਨ ਜਿੱਥੇ ਅਮਰੀਕਾ ਦੇ, ਰੂਸ ਦੇ ਸਾਰੇ ਜਾ ਕੇ ਬਹਿੰਦੇ ਆ, ਉਹ ਸਾਡੀ ਸੁਨੀਤਾ ਵਿਲੀਅਮਸ ਵੀ ਜਾਂਦੀ, ਪਹਿਲਾਂ ਕਲਪਨਾ ਚਾਵਲਾ ਵੀ ਗਈ ਸੀ, ਫਿਰ ਉਹ ਪੁਲਾੜ ਸਟੇਸ਼ਨ ਵੀ ਬਾਅਦ 'ਚ ਬਣਿਆ। ਦੁਨੀਆ ਦਾ ਸਭ ਤੋਂ ਪਹਿਲਾ ਪੁਲਾੜ ਸਟੇਸ਼ਨ ਤੇ ਸਾਨੂੰ ਪਤਾ, ਸਾਡੇ ਸਾਰੇ ਦੇਵਤੇ ਉੱਪਰ ਨੇ। ਕੀ ਕਿੱਦਾਂ ਦੀਆਂ ਗੱਲਾਂ ਕਰਦੇ ਆ। ਇਹ ਜਲੰਧਰ ਦਾ ਪੜ੍ਹਿਆ ਮੁੰਡਾ, ਇਹਨਾਂ ਦਾ ਪਰਿਵਾਰ ਇੱਥੋਂ ਹੀ ਸੀ ਪਹਿਲਾਂ, ਜਲੰਧਰ ਚੋਂ ਹੀ। ਇਹਦੇ ਪਿਤਾ ਜੀ ਪ੍ਰੇਮ ਕੁਮਾਰ ਧੂਮਲ ਹੋਰੀ, ਉਹ ਜੇ ਇਹੋ ਜਿਹੀ ਸਾਇੰਸ ਪੜ੍ਹਾਉਣ ਡਿਆ, ਉੱਥੇ ਉਹ ਨਵੋਦਿਆ ਸਕੂਲ ਵਿੱਚ ਬੋਲਿਆ। ਨਵੋਦਿਆ ਉਹ ਹੁੰਦਾ ਜਿਹਦੇ ਵਿੱਚ ਨਵੇਂ ਉਹਦੇ ਯਾਨੀ ਨਵੇਂ ਉਭਾਰ ਵਾਲੀਆਂ ਗੱਲਾਂ, ਨਵੇਂ ਸਾਇੰਸ ਵਾਲੀਆਂ ਗੱਲਾਂ। ਪਹਿਲਾਂ ਇਹਨੂੰ ਪੁੱਛੋ ਵੀ ਤੁਹਾਡੇ ਆਪਣੇ ਬੱਚੇ ਕਿੱਥੇ ਨੇ। ਬਹੁਤੇ ਲੀਡਰ ਉਹ ਆ ਜਿਨ੍ਹਾਂ ਦੇ ਬੱਚੇ ਸਾਇੰਸ ਪੜ੍ਹਦੇ ਆ, ਵਿਦੇਸ਼ਾਂ 'ਚ ਭੇਜਦੇ ਆ। ਜੇ ਇਹ ਸਾਇੰਸ ਨਾਲ ਹੀ ਚਲੇ ਜਾਣਾ ਸੀ ਤੇ ਫਿਰ ਆਪਣੇ ਪੁਰਾਤਨ ਜ਼ਮਾਨੇ 'ਚ ਵਿਮਾਨ ਹੈਗੇ ਸੀ, ਵਿਮਾਨ ਹੀ ਲੈ ਆਉਂਦੇ। ਹਜ਼ਾਰਾਂ ਕਰੋੜ ਰੁਪਏ ਖਰਚ ਕਰਕੇ ਪ੍ਰਧਾਨ ਮੰਤਰੀ ਜੀ ਵਾਸਤੇ ਐਡਾ ਮਹਿੰਗਾ ਜਹਾਜ਼ ਲਿਆਉਣ ਦੀ ਕੀ ਲੋੜ ਸੀ? ਇਹ ਜਿਹੜੀ ਪੜ੍ਹਾਈ ਪੜ੍ਹਾਉਂਦੇ ਪਏ ਆ, ਮੈਨੂੰ ਨਹੀਂ ਪਤਾ ਲੱਗਦਾ। ਇੱਕ ਵਾਰੀ ਪ੍ਰਧਾਨ ਮੰਤਰੀ ਜੀ ਨੇ ਵੀ ਕਹਿ ਦਿੱਤਾ ਸੀ ਕਿ ਦੁਨੀਆ ਦੀ ਸਭ ਤੋਂ ਪਹਿਲੀ ਸਰਜਰੀ ਭਾਰਤ ਵਿੱਚ ਹੋਈ ਸੀ, ਤੇ ਉਹਨਾਂ ਨੇ ਵੀ ਇੱਕ ਦੇਵਤੇ ਦਾ ਨਾਂ ਲੈ ਦਿੱਤਾ ਸੀ। ਜਦੋਂ ਪ੍ਰਧਾਨ ਮੰਤਰੀ ਜੀ ਖੁਦ ਕਹਿੰਦੇ ਆ ਕਿ ਮੈਂ ਬਾਇਓਲੋਜੀਕਲ ਨਹੀਂ, ਬਾਇਓਲੋਜੀਕਲ ਦਾ ਮਤਲਬ ਕਿ ਬਾਕੀ ਲੋਕਾਂ ਵਰਗਾ ਮੈਂ ਦੁਨਿਆਵੀ ਜੀਵ ਨਹੀਂ, ਮੈਨੂੰ ਤੇ ਈਸ਼ਵਰ ਨੇ ਕਿਸੇ ਖਾਸ ਮਕਸਦ ਲਈ ਭੇਜਿਆ, ਖਾਸ ਮਕਸਦ ਲਈ ਅਵਤਾਰ ਆਉਂਦੇ ਆ।
ਤੇ ਜੇ ਅਵਤਾਰ ਆਵੇ ਤੇ ਨਾਲ ਉਹਦੇ ਫਿਰ ਦੇਵਤੇ ਵੀ ਆਉਂਦੇ ਹੋਣਗੇ ਮਦਦ ਕਰਨ ਵਾਸਤੇ। ਪਰ ਇਹਦੀ ਨਾ ਚਾਰ ਚੁਫੇਰੇ ਜਿਹੀ ਨਿੰਦਾ ਹੋ ਰਹੀ ਆ, ਜਿਸ ਤਰ੍ਹਾਂ ਦੇ ਇਹ 'ਤੇ ਵਿਵਾਦ ਛਿੜ ਗਿਆ, ਇਹ ਵਿਵਾਦ ਛਿੜਨਾ ਨਹੀਂ ਸੀ ਚਾਹੀਦਾ, ਥੋੜ੍ਹਾ ਸੰਭਲ ਕੇ ਬੋਲਣਾ ਚਾਹੀਦਾ।
ਜੀ।
ਪਰ ਅਨੁਰਾਗ ਠਾਕੁਰ ਨੂੰ ਬਹੁਤੀ ਪਰਵਾਹ ਨਹੀਂ। ਆਖਿਰਕਾਰ ਦਿੱਲੀ ਦੀਆਂ ਚੋਣਾਂ 'ਚ ਉਹ ਜਿਹੜਾ ਸੀ ਗੋਲੀ ਮਾਰੂ ਵਾਲਾ ਟੋਟਕਾ, ਉਹ ਵੀ ਤੇ ਨੇ ਛੱਡਿਆ ਸੀ ਔਰ ਉਹਦਾ ਇਹਨੂੰ ਫਾਇਦਾ ਬੜਾ ਹੋਇਆ ਸੀ।
ਜੀ
ਜਦੋਂ ਉਹ ਟੋਟਕਾ ਹੋਇਆ, ਅਗਲੇ ਮਹੀਨੇ ਕੇਂਦਰ 'ਚ ਮਿਨਿਸਟਰੀ 'ਚ ਵਾਧੇ ਘਾਟੇ ਹੋਏ ਤੇ ਇਹਨੂੰ ਪ੍ਰਮੋਸ਼ਨ ਮਿਲ ਗਈ ਸੀ। ਹੁਣ ਕਿਤੇ ਫਿਰ ਕੋਈ ਪ੍ਰਮੋਸ਼ਨ ਨਾ ਮਿਲਣ ਵਾਲੀ ਹੋਵੇ, ਮੈਨੂੰ ਹੈਰਾਨੀ ਨਹੀਂ ਹੋਊ।
ਜੀ। ਪੰਨੂ ਸਾਹਿਬ, ਵਿਵਾਦਾਂ ਦੀ ਗੱਲ ਕੀਤੀ ਹੈ ਤੇ ਵਾਕਈ ਬਹੁਤ ਸਾਰੇ ਵਿਵਾਦ ਖੜੇ ਹੋ ਜਾਂਦੇ ਆ। ਗੁਜਰਾਤ ਤੋਂ ਖਬਰ ਹੈ ਜੀ, ਸਿਆਸੀ ਪਾਰਟੀਆਂ ਨੇ ਚੋਣਾਂ ਲੜੀਆਂ ਨਹੀਂ ਪਰ ਚਾਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਚੰਦਾ ਉਹਨਾਂ ਨੂੰ ਮਿਲ ਗਿਆ। ਪਾਰਟੀਆਂ ਕਿਹੜੀਆਂ ਨੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ
ਉਹ ਤਾਂ ਉਹ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਵੀ ਇਹ ਗਿਣਤੀਆਂ ਮਿਣਤੀਆਂ ਕਰਦਾ ਹਟਿਆ।
ਜੀ।
ਉਹਦੇ 'ਚ ਇਹ ਆ ਕਿ ਤਰਤਾਲੀ ਸੌ ਕਰੋੜ ਰੁਪਈਆ ਦਸ ਇਹੋ ਜਿਹੀਆਂ ਪਾਰਟੀਆਂ ਨੂੰ ਦਿੱਤਾ ਗਿਆ ਜਿਹੜੀਆਂ ਚੋਣਾਂ ਚਾਣਾਂ ਨਹੀਂ ਲੜਦੀਆਂ, ਮਾੜਾ ਮੋਟਾ ਡਰਾਮਾ ਕਰਦੀਆਂ ਨੇ। ਇੱਕ ਪਾਰਟੀ ਇਹੋ ਜਿਹੀ ਹੈ ਜਿਹਨੂੰ ਦਸ ਸੌ ਪੰਤਾਲੀ ਕਰੋੜ ਰੁਪਈਏ, ਯਾਨੀ ਸਾਢੇ ਦਸ ਸੌ ਕਰੋੜ ਰੁਪਈਏ ਚੰਦਾ ਮਿਲਿਆ।
ਜੀ।
ਕਾਗਜ਼ਾਂ 'ਚੋਂ ਕਹਿੰਦੀ ਆ ਦਸ ਸੌ ਇਕੱਤੀ ਕਰੋੜ ਖਰਚ ਦਿੱਤੇ ਆ ਜੀ, ਚੌਦਾਂ ਕਰੋੜ ਰਹਿ ਗਏ ਆ। ਤੇ ਜਿਹੜਾ ਅਸਲੀ ਖਰਚਾ ਉਹਦਾ ਉਹ ਸਾਰਾ ਦੋ ਲੱਖ ਤਰਾਸੀ ਹਜ਼ਾਰ ਹੈ। ਕਾਗਜ਼ਾਂ ਵਿੱਚ ਉਹਨਾਂ ਨੇ ਵਿਖਾਇਆ ਵੀ ਅਸੀਂ ਇੱਕ ਸੌ ਸਤਵੰਜਾ ਕਰੋੜ ਦੀ ਤਾਂ ਸਟੇਸ਼ਨਰੀ ਖਰੀਦ ਲਈ, ਕਾਗਜ਼ ਪੱਤਰ ਹੀ ਖਰੀਦ ਲਿਆ। ਇੱਕ ਸੌ ਤਰੇਹਠ ਕਰੋੜ ਉਹ ਕਹਿੰਦਾ ਸਾਡਾ ਪੈਟਰੋਲ 'ਤੇ ਖਰਚ ਹੋ ਗਿਆ। ਅੱਠ ਉਮੀਦਵਾਰ ਖੜ੍ਹੇ ਕੀਤੇ ਸੀ, ਅੱਠਾਂ ਉਮੀਦਵਾਰਾਂ ਦੀ ਕੁੱਲ ਵੋਟ ਗਿਆਰਾਂ ਹਜ਼ਾਰ ਚਾਰ ਸੌ ਛਿਆਨਵੇਂ ਆ, ਯਾਨੀ ਇੱਕ ਜਣੇ ਦੀਆਂ ਚੌਦਾਂ ਸੌ ਸੈਂਤੀ ਵੋਟਾਂ। ਹੁਣ ਹੁੰਦਾ ਕੀ ਆ, ਇਹ ਕਈ ਸਿਆਸੀ ਪਾਰਟੀਆਂ ਇਹੋ ਜਿਹੀਆਂ ਜਿਹੜੀਆਂ ਕਾਗਜ਼ਾਂ 'ਤੇ ਹੁੰਦੀਆਂ, ਕੱਖ ਨਹੀਂ ਕਰਦੀਆਂ। ਮੈਂ ਜਦੋਂ ਅਖਬਾਰ ਦੇ ਵਿੱਚ ਹੁੰਦਾ ਸਾਂ, ਇੱਕ ਬੰਦੇ ਨੂੰ ਇੱਕ ਵਾਰੀ ਮੈਂ ਬੜੀ ਬੁਰੀ ਤਰ੍ਹਾਂ ਭਜਾਇਆ ਸੀ। ਉਹ ਕੀ ਕਰਦਾ ਸੀ, ਉਹਨੇ ਆਉਣਾ, ਉਹ ਫੋਟੋ ਲੈ ਆਉਣੀ ਆ, ਮੈਂ ਜੀ ਫਲਾਣੇ ਥਾਂ ਕੈਂਪ ਲਾਇਆ। ਪਹਿਲਾਂ ਪਹਿਲ ਤੇ ਇੱਕ ਦੋ ਵਾਰੀ ਮੈਂ ਲਾਤੀ, ਮੈਂ ਕਿਹਾ ਬੜਾ ਸਮਾਜ ਸੇਵੀ ਜਾਪਦਾ। ਮਗਰੋਂ ਮੈਂ ਵੇਖਿਆ, ਪਤਾ ਵੀ ਕਰਵਾਇਆ, ਗੱਲ ਖੁੱਲ੍ਹ ਗਈ ਕਿ ਜਿੱਥੇ ਕਿਤੇ ਕੋਈ ਸੱਭਿਆਚਾਰਕ ਪ੍ਰੋਗਰਾਮ ਚੱਲਦਾ, ਉੱਥੇ ਜਾ ਕੇ ਚਾਰ ਪੰਜ ਬੰਦੇ ਇੱਕ ਸਾਈਡ 'ਤੇ ਖੜ੍ਹੇ ਕਰਕੇ ਉਹ ਜਿਹੜੀ ਭੀੜ ਇਕੱਠੀ ਹੋਈ ਹੁੰਦੀ ਆ, ਉਹ ਸਾਰਿਆਂ ਨੂੰ ਕਹਿੰਦਾ ਫੋਟੋ ਖਿੱਚਣੀ, ਇੱਧਰ ਨੂੰ ਮੂੰਹ ਕਰੋ, ਸਾਰੇ ਉੱਧਰ ਕਰਦੇ ਆ, ਵਿਚਾਲੇ ਖਲੋ ਕੇ ਫੋਟੋ ਖਿੱਚਦਾ ਅਤੇ ਲਿਆ ਕੇ ਲਾ ਦਿੰਦਾ ਜੀ ਮੈਂ ਫਲਾਣੇ ਥਾਂ ਵੀ ਕੀਤਾ ਸਮਾਜ ਸੇਵਾ ਦਾ ਕੈਂਪ। ਉਹ ਸਰਕਾਰ ਤੋਂ ਵੀ ਗ੍ਰਾਂਟਾਂ ਲੈਂਦਾ ਸੀ ਅਤੇ ਇੱਕ ਐਨ ਜੀ ਓ ਯਾਨੀ ਨਾਨ ਗੌਰਮੈਂਟ ਆਰਗੇਨਾਈਜੇਸ਼ਨ ਚਲਾਉਂਦਾ ਸੀ, ਜਿਹਦੇ 'ਚ ਵਿਦੇਸ਼ਾਂ ਤੋਂ ਵੀ ਇਹਦੇ ਕੋਲ ਪੈਸੇ ਆਉਂਦੇ ਸੀ ਅਤੇ ਉਹਨਾਂ ਪੈਸਿਆਂ ਦੇ ਨਾਲ ਉਹ ਫਿਰ ਖਾਣ ਪੀਣ ਦਾ ਜਿਹੜਾ ਕੰਮ ਚਲਾਉਂਦਾ ਸੀ, ਐਸ਼ ਕਰਦਾ ਸੀ ਉਹਦਾ ਗਰੁੱਪ। ਅਤੇ ਫੋਟੋ ਇਸ ਤਰ੍ਹਾਂ ਦੀਆਂ ਬਣਾ ਕੇ ਅਤੇ ਅਖਬਾਰਾਂ 'ਚ ਸਾਰੀਆਂ 'ਚ ਜਾ ਕੇ ਉਹਨਾਂ 'ਚੋਂ ਜੇ ਦਸ ਬਾਰਾਂ ਅਖਬਾਰਾਂ ਨੂੰ ਦਿੱਤੀਆਂ ਅਤੇ ਉਹਨਾਂ 'ਚੋਂ ਚੌਂ ਪੰਜਾਂ ਨੇ ਲਾ ਦੇਣੀਆਂ, ਉਹ ਫਾਈਲ ਬਣਾ ਕੇ ਭੇਜ ਦੇਣੀ ਸਾਰਿਆਂ ਨੂੰ। ਇਹ ਕੁਝ ਕਰਦਾ ਸੀ। ਹੁਣ ਆਹ ਜਿਹੜੀਆਂ ਬਹੁਤੀਆਂ ਸਰਗਰਮੀ ਤੋਂ ਬਗੈਰ ਇੱਦਾਂ ਹੀ ਸਿਆਸੀ ਪਾਰਟੀਆਂ ਸੀ, ਇਹਨਾਂ 'ਚੋਂ ਕੁਝ ਹੁਣ ਬੰਦ ਕੀਤੀਆਂ ਗਈਆਂ। ਇਹਨਾਂ ਨੂੰ ਇੰਨੇ ਚੰਦੇ ਜਿਹੜੇ ਦਿੰਦੇ ਵੱਡੇ ਸੇਠ, ਉਹ ਦਿੰਦੇ ਇਸ ਕਰਕੇ ਆ ਕਿ ਜਿੰਨੇ ਚੰਦੇ ਉਹ ਲਿਖ ਦੇਣ ਉਨਿਆਂ ਦਾ ਟੈਕਸ ਨਹੀਂ ਦੇਣਾ ਪੈਂਦਾ। ਜੇ ਕਾਗਜ਼ਾਂ ਦੇ ਵਿੱਚ ਉਹਨਾਂ ਨੇ ਲਿਖਤਾ ਫਲਾਣੀ ਸਿਆਸੀ ਪਾਰਟੀ ਨੂੰ ਅਸੀਂ ਵੀਹ ਕਰੋੜ ਰੁਪਏ ਚੰਦਾ ਦਿੱਤਾ, ਅਸਲ 'ਚ ਪੰਜਾਹ ਲੱਖ ਦੇਣੇ ਆ। ਉਸ ਵੀਹ ਕਰੋੜ ਦੇ ਉੱਤੇ ਜਿਹੜੀ ਇਹ ਵੱਡੀ ਅਮਾਉਂਟ ਹੁੰਦੀ, ਵੱਡੀ ਰਕਮ ਹੁੰਦੀ ਆ, ਉਹ 'ਤੇ ਟੈਕਸ ਵੀ ਵੱਧ ਪੈਂਦਾ। ਜੇ ਵੀਹ ਕਰੋੜ ਦੇ ਉੱਤੇ ਚਾਲੀ ਪਰਸੈਂਟ ਦੇ ਹਿਸਾਬ ਨਾਲ ਅੱਠ ਕਰੋੜ ਰੁਪਇਆ ਟੈਕਸ ਦੇਣਾ ਪੈਣਾ, ਉਹ 'ਚੋਂ ਪੰਜਾਹ ਲੱਖ ਦੇ ਦਿਓ ਇੱਕ ਸਿਆਸੀ ਪਾਰਟੀ ਨੂੰ, ਉਹਨਾਂ ਕੋ ਕਾਗਜ਼ਾਂ ਜੋ ਮਰਜ਼ੀ ਭਰਦਾ ਰਹੇ, ਅਸੀਂ ਸਿਆਸੀ ਸਰਗਰਮੀ ਕੀਤੀ ਹੈ, ਪਰ ਤੂੰ ਸਾਡੀ ਰਸੀਦ ਜਿਹੜੀ ਆ ਉਹ ਵੀਹ ਕਰੋੜ ਦੀ ਕਰ ਦੇ। ਉਹ ਇੱਦਾਂ ਦੀਆਂ ਕਰ ਦਿੰਦੇ ਨੇ। ਉਹ ਫਿਰ ਆਪਣਾ ਜਿਹੜਾ ਪੰਜਾਹ ਲੱਖ ਇਹਨੂੰ ਦੇ ਕੇ ਅਤੇ ਜੇ ਅੱਠ ਕਰੋੜ ਟੈਕਸ ਬਣਦਾ ਤਾਂ ਉਹ 'ਚੋਂ ਸਾਢੇ ਸੱਤ ਕਰੋੜ ਬਚਾ ਜਾਂਦੇ ਆ। ਇੱਥੇ Punjab ਦੇ ਵਿੱਚ ਬਹੁਤ ਸਾਰੇ ਸੇਠ ਆ ਜਿਨ੍ਹਾਂ ਦੀਆਂ ਲਾਟਰੀਆਂ ਨਿਕਲਦੀਆਂ ਨਹੀਂ, ਪਰ ਨਿਕਲਦੀਆਂ। ਉਹਨਾਂ ਨੇ ਟੈਕਸ ਬਚਾਉਣਾ ਹੁੰਦਾ। ਜਿਹਦੀ ਲਾਟਰੀ ਨਿਕਲੀ ਆ, ਫਰਜ਼ ਕਰੋ ਵੀਹ ਲੱਖ ਦੀ ਨਿਕਲ ਆਈ, ਉਹਨੂੰ ਕਹਿੰਦੇ ਤੂੰ ਨਾ ਇੱਦਾਂ ਕਰ, ਵੀਹ ਦੀ ਨਿਕਲੀ ਆ, ਤੈਨੂੰ ਟੈਕਸ ਵੀ ਦੇਣਾ ਪੈਣਾ, ਟੈਕਸ ਤੇਰਾ ਬਚ ਗਿਆ, ਪੂਰੇ ਦੇ ਪੂਰੇ ਪੈਸੇ ਆਹ ਫੜ, ਤੈਨੂੰ ਦਸ ਹਜ਼ਾਰ ਹੋਰ ਵੱਧ ਦਿੰਦੇ, ਟੈਕਸ ਸਾਨੂੰ ਦੇ ਦੇ, ਨਾਲੇ ਤੈਨੂੰ ਨਗਦ ਮਿਲਣਗੇ, ਸਰਕਾਰ ਤੋਂ ਲੇਟ ਮਿਲਣੇ, ਉਹ ਦੇ ਜਾਂਦਾ। ਇੱਥੇ ਕਾਗਜ਼ਾਂ 'ਚ ਪਾ ਕੇ ਉਹ ਇਹ ਲਿਖ ਦਿੰਦੇ ਆ ਕਿ ਸਾਡੀ ਵੀਹ ਲੱਖ ਦੀ ਇੱਕ ਰਕਮ ਲਾਟਰੀ 'ਚ ਵੀ ਨਿਕਲੀ ਆ।
ਜੀ।
ਆਪਣੀ ਬਲੈਕ ਮਨੀ ਨੂੰ ਐਡਜਸਟ ਕਰਦੇ ਆ। ਆਹ ਸਿਆਸੀ ਪਾਰਟੀਆਂ ਜੇ ਗੁਜਰਾਤ ਵਿੱਚ ਚੱਲਦੀਆਂ ਰਹੀਆਂ ਤੇ ਅਸੀਂ ਸੁਣਿਆ ਸੀ ਗੁਜਰਾਤ ਮਾਡਲ ਸਾਰੇ ਦੇਸ਼ 'ਚ ਲਾਗੂ ਹੋਣਾ, ਉਹ ਜੇ ਤੇ ਗੁਜਰਾਤ ਮਾਡਲ ਇਹੋ ਜਿਹਾ ਹੀ ਬਾਕੀ ਸਾਰੇ ਦੇਸ਼ 'ਚ ਲਾਗੂ ਹੋਣਾ ਤੇ ਫਿਰ ਤੇ ਲੋਕੀ ਪਹਿਲਾਂ ਹੀ ਤੋਬਾ ਤੋਬਾ ਕਰਨਗੇ। ਅਜੀਬ ਹੀ ਮਾਮਲਾ ਕਿ ਗੁਜਰਾਤ ਵਿੱਚ ਵੀ ਏਡੀਆਂ ਏਡੀਆਂ ਠੱਗੀਆਂ ਚੱਲੀ ਜਾਣ ਡੀਆਂ ਤੇ ਗੁਜਰਾਤ ਤੋਂ ਆਏ ਨੇਤਾ ਜੀ ਉਹ ਕਹਿੰਦੇ ਭਾਰਤ ਨੂੰ ਵਿਸ਼ਵ ਗੁਰੂ ਬਣਾਉਣਾ, ਧੰਨ ਆ ਤੁਸੀਂ ਮਹਾਰਾਜ। ਗੁਜਰਾਤ ਮਾਡਲ ਜੇ ਇਹੋ ਹੀ ਆ ਤੇ ਫਿਰ ਲੋਕਾਂ ਦੇ ਮਨ 'ਚ ਕਈ ਕਿਸਮ ਦੇ ਸਵਾਲ, ਕਈ ਕਿਸਮ ਦੇ ਵਸਵਸੇ ਉੱਠਣਾ ਸਧਾਰਨ ਗੱਲ ਆ।
ਬਿਲਕੁਲ ਪੰਨੂ ਸਾਹਿਬ, ਦੇਖਦੇ ਹਾਂ ਜੀ ਹਾਲਾਤ ਕਿੱਦਾਂ ਜਾਂਦੇ ਆ। ਤੁਸੀਂ ਸਵਾਲਾਂ ਦੇ ਜਵਾਬ ਦਿੱਤੇ, ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ
ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।